ਅੱਜ ਗੱਲ ਵੱਡੀ ਸੋਚਣ ਵਾਲੀ, ਸਮਝਣ ਵਾਲੀ ਤੇ ਸਬਕ ਲੈਣ ਵਾਲੀ ਹੈ। ਅੱਜ ਦੋ ਫਰਵਰੀ, ਇਸ ਵਕਤ ਤੱਕ ਦੀਆਂ ਚਾਰ ਵੱਡੀਆਂ ਖਬਰਾਂ ਨੇ ਤੇ ਪਹਿਲੀ ਵੱਡੀ ਖਬਰ ਹੈ ਕਿ ਭਗਵੰਤ ਮਾਨ ਤੇ ਕੇਜਰੀਵਾਲ ਨੂੰ ਬਹੁਤ ਵੱਡਾ ਝਟਕਾ ਲੱਗਿਆ ਹੈ। ਆਮ ਆਦਮੀ ਪਾਰਟੀ ਦੇ ਦਰਜਨ ਦੇ ਕਰੀਬ ਐਮਐਲਏ ਬੀਜੇਪੀ 'ਚ ਸ਼ਾਮਲ ਹੋ ਗਏ ਨੇ, ਬੀਜੇਪੀ 'ਚ ਜਾ ਰਹੇ ਨੇ ਔਰ ਉਧਰ ਭਗਵੰਤ ਮਾਨ ਨੂੰ ਘੇਰਾ ਪਿਆ ਔਰ ਭਗਵੰਤ ਮਾਨ ਦੇ ਉੱਪਰ ਹੀ ਵੱਡੇ ਦੋਸ਼ ਲੱਗੇ ਨੇ। ਔਰ ਅਗਲੀ ਵੱਡੀ ਖਬਰ ਹੈ, ਆਮ ਆਦਮੀ ਪਾਰਟੀ ਦੇ ਤਿੰਨ ਮੰਤਰੀਆਂ ਦੀ, ਆਮ ਆਦਮੀ ਪਾਰਟੀ ਦੇ ਪੰਜਾਬ ਦੇ ਤਿੰਨ ਮੰਤਰੀਆਂ ਦੀ ਪੁਲਿਸ ਦੇ ਨਾਲ ਸਿੱਧੀ ਤੂੰ ਤੂੰ ਮੈਂ ਮੈਂ ਹੋਈ ਹੈ ਔਰ ਪੁਲਿਸ ਉਹਨਾਂ ਨੂੰ ਸਿੱਧੀ ਅੱਖਾਂ ਦਿਖਾਉਂਦੀ ਨਜ਼ਰ ਆਈ ਹੈ। ਕੀ ਇਹ ਪੂਰਾ ਮਾਮਲਾ, ਅੱਗੇ ਦੱਸਦੇ ਹਾਂ। ਅਗਲੀ ਵੱਡੀ ਖਬਰ ਹੈ ਕਿ ਅੰਮ੍ਰਿਤਪਾਲ ਸਿੰਘ ਦੇ ਉੱਪਰ ਐਨਐਸਏ ਹਟਣ ਦੀ ਉਮੀਦ ਬਣੀ ਹੈ, ਕਿਉਂਕਿ ਹਾਈ ਕੋਰਟ ਨੇ ਐਨਐਸਏ ਲੱਗਣ ਦੇ ਆਧਾਰ ਦੇ ਉੱਪਰ, ਐਨਐਸਏ ਲੱਗਣ ਦੇ ਕਾਰਨ ਦੇ ਉੱਪਰ ਪੰਜਾਬ ਪੁਲਿਸ ਤੋਂ ਰਿਕਾਰਡ ਮੰਗਾਇਆ ਔਰ ਜਿਨ੍ਹਾਂ ਥਾਣਿਆਂ 'ਚ ਐਮਪੀ ਅੰਮ੍ਰਿਤਪਾਲ ਹੋਰਾਂ ਦੇ ਉੱਪਰ ਪਰਚੇ ਦਰਜ ਹੋਏ ਨੇ, ਉਹਨਾਂ ਨੂੰ ਨੋਟਿਸ ਕੱਢੇ ਨੇ। ਹਾਈ ਕੋਰਟ ਨੇ ਉਹਨਾਂ ਤੋਂ ਰਿਕਾਰਡ ਤਲਬ ਕੀਤਾ। ਔਰ ਅਗਲੀ ਵੱਡੀ ਖਬਰ ਹੈ ਕਿ ਐਸਕੇਐਮ ਦੀ, ਸੰਯੁਕਤ ਕਿਸਾਨ ਮੋਰਚਾ ਦੀ ਅੱਜ ਮੋਹਾਲੀ ਦੇ ਵਿੱਚ ਮੀਟਿੰਗ ਹੋਣ ਜਾ ਰਹੀ ਹੈ ਤੇ ਵੱਡੇ ਫੈਸਲੇ ਕੀ ਨਿਕਲ ਕੇ ਸਾਹਮਣੇ ਆਉਣਗੇ, ਉਹ ਅੱਗੇ ਤੁਹਾਨੂੰ ਦੱਸਦੇ ਹਾਂ। ਪਹਿਲੀ ਖਬਰ ਤੋਂ ਸ਼ੁਰੂ ਕਰੀਏ। ਪਹਿਲੀ ਵੱਡੀ ਖਬਰ ਹੈ ਮਿੱਤਰੋ, ਸੱਚਮੁੱਚ ਬੜੀ ਸਮਝਣ ਵਾਲੀ ਤੇ ਸਬਕ ਲੈਣ ਵਾਲੀ, ਇੱਕ ਸਿੱਖਿਆ ਭਰੀ। ਵੇਖੋ, ਆਮ ਆਦਮੀ ਪਾਰਟੀ ਦੇ ਅੱਠ ਐਮਐਲਏ ਬੀਜੇਪੀ ਚ ਸ਼ਾਮਲ ਹੋ ਗਏ ਨੇ, ਅਚਾਨਕ ਬੀਜੇਪੀ ਚ ਜਾ ਰਹੇ ਨੇ ਔਰ ਉਹੀ ਅੱਠ ਐਮਐਲਏ ਜਿਹੜੇ ਕੁਝ ਦਿਨ ਪਹਿਲਾਂ ਤੱਕ ਕਹਿੰਦੇ ਸੀ ਸਾਡੀ ਆਮ ਆਦਮੀ ਪਾਰਟੀ ਦੀ ਵਿਚਾਰਧਾਰਾ ਵੱਖਰੀ ਹੈ, ਸਾਡੀ ਸੋਚ ਵੱਖਰੀ ਹੈ, ਸਾਡੀ ਸਮਝ ਵੱਖਰੀ ਹੈ, ਸਾਡੇ ਰੂਲ ਵੱਖਰੇ ਨੇ, ਸਾਡੇ ਸਿਧਾਂਤ ਵੱਖਰੇ ਨੇ, ਤੇ ਹੁਣ ਆਮ ਆਦਮੀ ਪਾਰਟੀ ਦੇ ਅੱਠ ਐਮਐਲਏ ਬੀਜੇਪੀ 'ਚ ਜਾ ਰਹੇ ਨੇ। ਔਰ ਇੱਥੋਂ ਇੱਕ ਬਹੁਤ ਵੱਡਾ ਸਬਕ ਨਿਕਲਦਾ, ਇੱਕ ਬਹੁਤ ਵੱਡੀ ਸਿੱਖਿਆ ਮਿਲਦੀ ਹੈ, ਪਰ ਅਸਲੀਅਤ ਕੀ ਸਾਹਮਣੇ ਆਈ ਹੈ? ਤੁਸੀਂ ਦੇਖੋ, ਆਮ ਆਦਮੀ ਪਾਰਟੀ ਦੇ ਅੱਠ ਐਮਐਲਏ ਦਿੱਲੀ ਦੇ ਵਿੱਚ ਜਿਨ੍ਹਾਂ ਨੂੰ ਐਮਐਲਏ ਦੀ ਟਿਕਟ ਨਹੀਂ ਮਿਲੀ, ਜਿਨ੍ਹਾਂ ਨੂੰ ਐਮਐਲਏ ਦੀ ਕੁਰਸੀ ਖੁੱਸਦੀ ਨਜ਼ਰ ਆਈ ਹੈ, ਉਹ ਸਾਰੇ ਬੀਜੇਪੀ 'ਚ ਚਲੇ ਗਏ ਨੇ। ਬਸ ਆਹੀ ਹੈ ਅਸਲੀਅਤ, ਵੱਖਰੀ ਸੋਚ, ਵੱਖਰਾ ਸਿਧਾਂਤ, ਵੱਖਰੇ ਰੂਲ, ਵੱਖਰੀ ਵਿਚਾਰਧਾਰਾ ਦੀ। ਬਸ ਮਲਾਈਦਾਰ ਅਹੁਦੇ ਤੇ ਮਲਾਈਦਾਰ ਕੁਰਸੀਆਂ ਮਿਲਣ, ਫਿਰ ਸਾਡੀ ਸੋਚ ਵੱਖਰੀ ਹੈ, ਪਰ ਜੇ ਨਾ ਮਿਲੇ ਫਿਰ ਕਿਸੇ ਵੀ ਪਾਰਟੀ 'ਚ ਜਾਣ ਲੱਗੇ ਇੱਕ ਸੈਕਿੰਡ ਨਹੀਂ ਲਾਉਂਦੇ। ਔਰ ਇੱਥੋਂ ਇਹ ਗੱਲ ਸਮਝ ਆਉਂਦੀ ਹੈ ਕਿ ਪਾਰਟੀਆਂ ਦੇ ਸਿਰਫ ਨਾਂ ਵੱਖਰੇ ਨੇ, ਟੈਗ ਵੱਖਰੇ ਨੇ, ਬ੍ਰਾਂਡ ਵੱਖਰੇ ਨੇ ਔਰ ਪਾਰਟੀਆਂ 'ਚ ਕੰਮ ਕਰਨ ਵਾਲੇ ਇਹਨਾਂ ਰਾਜ ਨੇਤਾਵਾਂ ਦੀ ਵਿਚਾਰਧਾਰਾ, ਸੋਚ, ਸਮਝ ਕੋਈ ਫਰਕ ਨਹੀਂ ਹੈ। ਇਹੀ ਕਾਰਨ ਹੈ ਇੱਕ ਮਿੰਟ 'ਚ ਇੱਕ ਪਾਰਟੀ ਛੱਡ ਕੇ ਦੂਜੀ 'ਚ ਜਾਣ ਲੱਗਿਆ ਇਹਨਾਂ ਨੂੰ ਕੋਈ ਦਿੱਕਤ ਹੀ ਨਹੀਂ ਹੁੰਦੀ, ਕੋਈ ਤਕਲੀਫ ਹੀ ਨਹੀਂ ਹੁੰਦੀ, ਕੋਈ ਔਖਾ ਹੀ ਨਹੀਂ ਲੱਗਦਾ, ਕੋਈ ਟਾਈਮ ਹੀ ਨਹੀਂ ਲੱਗਦਾ। ਤੁਸੀਂ ਦੇਖੋ, ਜੇ ਭਲਾ ਸੋਚ ਤੇ ਵਿਚਾਰਧਾਰਾ ਵੱਖਰੀ ਹੋਵੇ ਪਾਰਟੀਆਂ ਦੀ, ਤਾਂ ਫਿਰ ਇੱਕ ਪਾਰਟੀ ਛੱਡ ਕੇ ਦੂਜੀ ਸੋਚ ਵਾਲੀ ਵਿਚਾਰਧਾਰਾ ਵਾਲੀ ਪਾਰਟੀ 'ਚ ਜਾਣ ਲੱਗਿਆ ਕੋਈ ਟਾਈਮ ਤਾਂ ਲੱਗੇ, ਕੋਈ ਕੋਈ ਤਕਲੀਫ ਤਾਂ ਹੋਵੇ, ਕੋਈ ਸਾਲਾਂ ਬੱਧੀ ਸੋਚ ਬਦਲ ਤੇ ਟਾਈਮ ਲੱਗਦਾ ਹੁੰਦਾ ਨਾ। ਪਰ ਸਾਰੀਆਂ ਪਾਰਟੀਆਂ ਦੇ ਰਾਜਨੇਤਾਵਾਂ ਨੂੰ ਇਹ ਚੰਗਾ ਭਲਾ ਪਤਾ ਵੀ ਸੋਚ ਵਿਚਾਰਧਾਰਾ 'ਚ ਕੋਈ ਫਰਕ ਨਹੀਂ, ਅਸੀਂ ਸਾਰੇ ਇੱਕੋ ਤੱਕੜੀ ਦੇ ਚੱਟੇ ਵੱਟੇ ਆ। ਹੁਣ ਆ ਆਮ ਆਦਮੀ ਪਾਰਟੀ ਵਾਲੇ ਜਿਹੜੇ ਸੱਤ ਐਮਐਲਏ, ਜਿਨ੍ਹਾਂ ਦੇ ਵਿੱਚ ਭਾਵਨਾ ਗੌੜ ਹੈ, ਜਿਨ੍ਹਾਂ ਦੇ ਵਿੱਚ ਮਦਨ ਲਾਲ ਹੈ, ਜਿਨ੍ਹਾਂ ਦੇ ਵਿੱਚ ਜਿਹੜੇ ਰਜੇਸ਼ ਰਿਸ਼ੀ ਹੈ, ਜਿਨ੍ਹਾਂ ਦੇ ਵਿੱਚ ਨਰੇਸ਼ ਯਾਦਵ ਹੈ, ਜਿਨ੍ਹਾਂ ਦੇ ਵਿੱਚ ਜਿਹੜਾ ਭੁਪਿੰਦਰ ਜੂਨ ਹੈ, ਇਹਨਾਂ ਸਾਰਿਆਂ ਨੂੰ ਜਦੋਂ ਐਤਕੀ ਐਮਐਲਏ ਦੀ ਟਿਕਟ ਨਹੀਂ ਮਿਲੀ ਤਾਂ ਇਹਨਾਂ ਨੇ ਬੀਜੇਪੀ ਜੁਆਇਨ ਕਰ ਲਈ ਹੈ। ਹੁਣ ਇੱਥੋਂ ਸੋਚਿਓ ਜ਼ਰੂਰ, ਜਦੋਂ ਇਹ ਆਮ ਆਦਮੀ ਪਾਰਟੀ 'ਚ ਸੀ ਤੇ ਬੀਜੇਪੀ ਦੇ ਖਿਲਾਫ ਬੋਲਦੇ ਰਹੇ, ਡਟ ਕੇ ਕਹਿੰਦੇ ਰਹੇ ਸਾਡੀ ਸੋਚ ਵੱਖਰੀ, ਸਾਡੀ ਵਿਚਾਰਧਾਰਾ ਵੱਖਰੀ। ਮੈਨੂੰ ਤਕਲੀਫ ਇਸ ਗੱਲ ਦੀ ਨਹੀਂ ਹੈ ਕਿ ਉਹ ਇਧਰੋਂ ਉਧਰ ਕਿਉਂ ਗਏ, ਇਹ ਤਾਂ ਇੱਕੋ ਹੀ ਚੀਜ਼ਾਂ ਨੇ ਸਾਰੇ। ਮੈਨੂੰ ਤਕਲੀਫ ਇਸ ਗੱਲ ਦੀ ਹੈ ਕਿ ਸਾਡੇ ਲੋਕਾਂ ਨੂੰ, ਭੋਲੀ ਭਾਲੀ ਜਨਤਾ ਨੂੰ ਇਹ ਗੁੰਮਰਾਹ ਕਿਉਂ ਕਰਦੇ ਨੇ ਸਾਰੀਆਂ ਪਾਰਟੀਆਂ ਲਈ। ਪਹਿਲਾਂ ਗੁੰਮਰਾਹ ਕਰਕੇ ਵੋਟਾਂ ਲੈਂਦੇ ਨੇ ਵੀ ਸਾਡੀ ਸੋਚ ਵੱਖਰੀ, ਸਾਡੀ ਵਿਚਾਰਧਾਰਾ ਵੱਖਰੀ, ਸਾਡਾ ਸਿਧਾਂਤ ਵੱਖਰਾ, ਤੇ ਫਿਰ ਇਧਰੋਂ ਟਪੂਸੀ ਮਾਰ ਕੇ ਉਧਰ ਜਾਣ ਲੱਗੇ ਇੱਕ ਸਕਿੰਟ ਵੀ ਨਹੀਂ ਲਾਉਂਦੇ। ਫਿਰ ਸਟੈਂਡ ਕਿੱਧਰ ਗਿਆ, ਫਿਰ ਜ਼ੁਬਾਨ ਕਿੱਧਰ ਗਈ। ਔਰ ਇੱਥੇ ਇਹਨਾਂ ਨੇ ਤਾਂ ਐਵੇਂ ਹੀ ਕਰਨਾ। ਸੋਚਣ, ਸਮਝਣ, ਵਿਚਾਰਨ ਤੇ ਸਬਕ ਲੈਣ ਵਾਲੀ ਗੱਲ ਆਪਣੀ ਆ। ਆਪਾਂ ਇਹਨਾਂ ਦੀ ਅਸਲੀਅਤ ਵੇਖਣੀ ਆ, ਪਰਖਣੀ ਆ, ਸਮਝਣੀ ਆ ਕਿ ਨਹੀਂ ਸਮਝਣੀ, ਸਵਾਲ ਆਪਣਾ। ਦੇਖੋ ਆ ਜਿਹੜੇ ਕਾਂਗਰਸ ਦੇ ਵਿੱਚੋਂ ਕੈਪਟਨ ਅਮਰਿੰਦਰ, ਰਾਣਾ ਸੋਢੀ, ਮਨਪ੍ਰੀਤ ਬਾਦਲ ਔਰ ਕਾਂਗਰਸ ਦਾ ਪ੍ਰਧਾਨ ਰਿਹਾ ਜਿਹੜਾ ਸੁਨੀਲ ਜਾਖੜ, ਉਹ ਸਾਰੇ ਇੰਨੇ ਚ ਕਾਂਗਰਸ ਛੱਡ ਕੇ ਤੇ ਬੀਜੇਪੀ ਚਲੇ ਗਏ। ਪਹਿਲਾਂ ਉਹ ਬੀਜੇਪੀ ਨੂੰ ਭੰਡਦੇ ਰਹੇ, ਭੰਡਦੇ ਰਹੇ ਨਾ ਵੀਹ ਵੀਹ ਸਾਲ ਪਾਣੀ ਪੀ ਪੀ ਕੇ, ਤੇ ਇੱਕ ਮਿੰਟ ਲਾਇਆ ਨਾ ਉਧਰ ਜਾਣ ਲੱਗਿਆ ਨੇ। ਤੁਸੀਂ ਦੱਸ ਦਿਓ ਇਹਨਾਂ ਦੀ ਸੋਚ, ਵਿਚਾਰਧਾਰਾ, ਸਮਝ, ਸਟੈਂਡ, ਜ਼ੁਬਾਨ ਹੈ ਕਿਤੇ ਕੋਈ? ਸੋ ਆਪਣੇ ਸਬਕ ਲੈਣ ਵਾਲਾ ਮਿੱਤਰੋ ਸਵਾਲ ਇਹ ਆ ਕਿ ਆਪਾਂ ਨੂੰ ਸਮਝਣਾ ਚਾਹੀਦਾ ਇਹਨਾਂ ਪਾਰਟੀਆਂ ਦੇ ਇਕੱਲੇ ਨਾਂ ਵੱਖਰੇ ਨੇ, ਟੈਗ ਵੱਖਰੇ ਨੇ, ਕੋਈ ਸੋਚ ਵਿਚਾਰਧਾਰਾ ਵੱਖਰੀਆਂ ਨਹੀਂ ਗੀਆਂ। ਇਹ ਸਾਰੇ ਜਿਹੜੇ ਰਾਜਨੇਤਾ ਨੇ ਇਹ ਮੌਕਾ ਪ੍ਰਸਤ ਮਾਲ ਇਕੱਠਾ ਹੋਇਆ, ਲੋਕ ਸੇਵਾ ਦੇ ਨਾਂ ਤੇ ਸਾਨੂੰ ਇਹ ਬੁੱਧੂ ਬਣਾਉਂਦੇ ਨੇ ਤੇ ਬਾਅਦ ਚ ਆਪ ਮੇਵੇ ਖਾਂਦੇ ਨੇ। ਤੇ ਜੇ ਮੇਵਾ ਤੇ ਮਲਾਈ ਮਿਲਣ ਵਾਲੀ ਕੁਰਸੀ ਤੇ ਅਹੁਦਾ ਨਾ ਮਿਲ ਰਿਹਾ ਹੋਵੇ ਤਾਂ ਫਿਰ ਇਹ ਉਹ ਪਾਰਟੀ ਛੱਡ ਕੇ ਦੂਜੀ ਚਲੇ ਜਾਂਦੇ ਨੇ। ਤੇ ਜਿਸ ਦਿਨ ਆਮ ਆਦਮੀ ਪਾਰਟੀ ਦੇ ਇਹਨਾਂ ਸੱਤ ਵਿਧਾਇਕਾਂ ਨੂੰ ਟਿਕਟ ਨਹੀਂ ਸੀ ਮਿਲੀ ਤੇ ਇਹਨਾਂ ਨੇ ਪਾਰਟੀ ਛੱਡੀ ਸੀ, ਉਸੇ ਦਿਨ ਆਪਾਂ ਆਪਣੇ ਇਸੇ ਚੈਨਲ ਤੇ ਕਹਿਤਾ ਸੀ ਵੀ ਹੁਣ ਇਹ ਬੀਜੇਪੀ 'ਚ ਜਾਣਗੇ, ਕਾਂਗਰਸ 'ਚ ਨਹੀਂ ਜਾਣਗੇ। ਜਾਣਾ ਕਿੱਧਰ ਨੂੰ ਹੁੰਦਾ? ਮਲਾਈਦਾਰ ਅਹੁਦੇ। ਤੇ ਕਾਂਗਰਸ ਵਿਚਾਰੀ ਦੀ ਹਾਲਤ ਅਜੇ ਪਤਲੀ ਹੈ, ਨਾ ਸੈਂਟਰ 'ਚ ਸਰਕਾਰ ਹੈ, ਨਾ ਦਿੱਲੀ 'ਚ ਹੈ, ਨਾ ਉੱਥੇ ਨੇੜੇ ਤੇੜੇ ਹਰਿਆਣੇ 'ਚ ਹੈ। ਇਸ ਕਰਕੇ ਬਚਦੀ ਕੀ ਸੀ? ਜੇ ਮਲਾਈਦਾਰ ਅਹੁਦੇ ਲੈਣੇ ਨੇ ਫਿਰ ਬੀਜੇਪੀ ਬਚਦੀ ਸੀ, ਠੀਕ। ਔਰ ਇੱਕ ਗੱਲ ਹੋਰ, ਜੇ ਦਿੱਲੀ 'ਚ ਫਿਰ ਸਰਕਾਰ ਬਣ ਗਈ ਆਮ ਆਦਮੀ ਪਾਰਟੀ ਦੀ ਐਤਕੀ, ਤਾਂ ਫਿਰ ਇਹੀ ਬੰਦੇ ਆਮ ਆਦਮੀ ਪਾਰਟੀ 'ਚ ਦੁਬਾਰਾ ਵਾਪਸ ਆ ਸਕਦੇ ਨੇ ਔਰ ਫਿਰ ਮਿੰਟ ਲਾਉਣਗੇ ਬੇਸ਼ਰਮੀ ਨਾਲ ਕਹਿਣ ਲੱਗੇ ਘਰ ਵਾਪਸੀ, ਫਲਾਣੇ ਐਮਐਲਏ ਸਾਹਿਬ ਦੀ ਘਰ ਵਾਪਸੀ। ਸ਼ਰਮ ਨਹੀਂ ਆਉਂਦੀ? ਘਰ ਹੋਵੇ, ਜੇ ਜੇ ਘਰ ਹੋਵੇ, ਘਰ ਛੱਡ ਕੇ ਐਂ ਕੋਈ ਬੰਦਾ ਡੌਂਡੀ ਨਹੀਂ ਪਿੱਟਦਾ ਹੁੰਦਾ ਵੀ ਘਰ ਛੱਡ ਕੇ ਦੂਜੇ ਦੇ ਘਰ ਰਹਿਣ ਲੱਗ ਪਏ ਤੇ ਫਿਰ ਖਬਰਾਂ ਲਵਾਵੇ ਤੇ ਫਿਰ ਮੀਡੀਆ 'ਚ ਆਵੇ ਤੇ ਸਾਰੇ ਘਰ ਦੇ ਜੀਆਂ ਨੂੰ ਭੰਡੇ ਤੇ ਫਿਰ ਥੋੜੇ ਦਿਨਾਂ ਬਾਅਦ ਧੱਕੇ ਖਾਂਦਾ ਵਾਪਸ ਆ ਜੇ। ਛਿੱਤਰ ਮਾਰਨੇ ਚਾਹੀਦੇ ਇਹੋ ਜਿਹਿਆਂ ਨੂੰ। ਕਾਂਗਰਸ ਦੇ ਕੁਝ ਬੰਦਿਆਂ ਦਾ ਸਟੈਂਡ ਮੈਨੂੰ ਠੀਕ ਲੱਗਿਆ ਸੀ। ਜਦੋਂ ਕਾਂਗਰਸ ਦੇ ਵਿੱਚੋਂ ਪੰਜਾਬ ਚੋਂ ਕੁਝ ਬੰਦੇ ਛੱਡ ਕੇ ਗਏ ਸੀ ਦੂਜੀਆਂ ਪਾਰਟੀਆਂ 'ਚ, ਤਾਂ ਕਾਂਗਰਸ 'ਚ ਇੱਕ ਆਵਾਜ਼ ਉੱਠੀ ਸੀ, ਕਿਹਾ ਗਿਆ ਸੀਗਾ ਵੀ ਇਹਨਾਂ ਦਲ ਬਦਲੂਆਂ ਦੀਆਂ ਟਪੂਸੀ ਮਾਰਾਂ ਦੀਆਂ ਫੋਟੋਆਂ ਕਾਂਗਰਸ ਹਾਲ 'ਚ ਲਾ ਦਿਓ ਤੇ ਦੁਬਾਰਾ ਕਦੇ ਵੀ ਇਹਨਾਂ ਨੂੰ ਕਾਂਗਰਸ 'ਚ ਵਾਪਸ ਨਹੀਂ ਲੈਣਾ ਚਾਹੀਦਾ। ਇਹ ਗੱਲਾਂ ਹੋਈਆਂ, ਪਰ ਉਸ ਤੋਂ ਬਾਅਦ ਤੁਸੀਂ ਦੇਖੋ ਉਹ ਜਿਹੜਾ ਧੂਰੀ ਵਾਲਾ ਮੁੰਡਾ ਐਮਐਲਏ ਸੀਗਾ ਜਿਹੜਾ ਛੱਡ ਕੇ ਆਮ ਆਦਮੀ ਪਾਰਟੀ 'ਚ ਚਲਾ ਗਿਆ ਸੀ ਗੋਲਡੀ, ਤਾਂ ਉਹ ਗੋਲਡੀ ਫਿਰ ਆਮ ਆਦਮੀ ਪਾਰਟੀ 'ਚੋਂ ਮਲਾਈਦਾਰ ਅਹੁਦੇ ਨਹੀਂ ਮਿਲੇ, ਹਾਂ, ਤੇ ਫਿਰ ਗੋਲਡੀ ਦਾ ਉਧਰੋਂ ਮੋਹ ਭੰਗ ਹੋ ਗਿਆ ਹੈ, ਤੇ ਫਿਰ ਗੋਲਡੀ ਦੁਬਾਰਾ ਫਿਰ ਕਾਂਗਰਸ 'ਚ ਆ ਰਿਹਾ, ਕਾਂਗਰਸ ਨਾਲ ਅਟੈਚ ਹੈ। ਉਹ ਕਹਿ ਰਿਹਾ ਕਾਂਗਰਸ ਮੇਰੀ ਮਾਂ ਪਾਰਟੀ ਹੈ। ਪਤਾ ਨਹੀਂ ਕਿੰਨਿਆਂ ਕੁ ਨੇ ਹੁਣ ਐਦਾਂ ਹੀ ਲੋਕਾਂ ਨੂੰ ਮੂਰਖ ਬਣਾਇਆ ਤੇ ਬਣਾਈ ਰੱਖਿਆ। ਪਰ ਇਹ ਗੱਲ ਸਮਝਣ ਵਾਲੀ ਹੈ ਮਿੱਤਰੋ, ਜੇ ਸਮਝ ਜਾਂਗੇ ਤੇ ਚੰਗੇ ਰਵਾਂਗੇ। ਇਹੋ ਜਿਹੇ ਦਲ ਬਦਲੂਆਂ ਨੂੰ ਮੂੰਹ ਨਹੀਂ ਲਾਉਣਾ ਚਾਹੀਦਾ। ਅਗਲੀ ਵੱਡੀ ਖਬਰ ਹੈ, ਭਗਵੰਤ ਮਾਨ ਤੇ ਦੋਸ਼ ਲੱਗੇ। ਭਗਵੰਤ ਮਾਨ ਦੇ ਇੱਕ ਵੀਡੀਓ ਵਾਇਰਲ ਕੀਤੀ ਆ ਮਜੀਠੀਆ ਨੇ, ਤੇ ਮਜੀਠੀਆ ਨੇ ਇਹ ਦੋਸ਼ ਲਾਏ ਨੇ ਕਿ ਪੰਜਾਬ 'ਚ ਵਿਕਣ ਵਾਲੀ ਸ਼ਰਾਬ ਦਿੱਲੀ 'ਚ ਹਜ਼ਾਰਾਂ ਪੇਟੀਆਂ ਗਈ ਆ, ਜਿਨ੍ਹਾਂ ਦੇ ਉੱਪਰ ਸੇਲ ਫॉर ਪੰਜਾਬ ਲਿਖਿਆ। ਇਹੀ ਦੋਸ਼ ਕਾਂਗਰਸ ਦੇ ਜਿਹੜੇ ਐਲਓਪੀ ਪ੍ਰਤਾਪ ਬਾਜਵਾ ਨੇ, ਉਹਨਾਂ ਨੇ ਭਗਵੰਤ ਮਾਨ ਤੇ ਲਾਏ ਨੇ। ਉਹ ਕਹਿੰਦੇ ਵੀ ਦੇਖੋ, ਜੇ ਪੰਜਾਬ ਦੀ ਸ਼ਰਾਬ ਦਿੱਲੀ ਦੀਆਂ ਵੋਟਾਂ 'ਚ ਗਈ ਹੋਈ ਹੈ ਤਾਂ ਫਿਰ ਪੰਜਾਬ ਦੇ ਮੁੱਖ ਮੰਤਰੀ ਤੇ ਤੇ ਪੰਜਾਬ ਦੇ ਐਕਸਾਈਜ਼ ਮਿਨਿਸਟਰ ਦੋਨਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ। ਇਹ ਦੋਸ਼ ਵੱਡਾ ਹੈ। ਇਹਦੇ ਉੱਪਰ ਆਮ ਆਦਮੀ ਪਾਰਟੀ ਨੇ ਤੱਥਾਂ ਸਹਿਤ ਹੁਣ ਤੱਕ ਕੋਈ ਜਵਾਬ ਨਹੀਂ ਦਿੱਤਾ। ਜਨਤਾ ਨੂੰ ਗੱਲ ਕਾਫੀ ਹੱਦ ਤੱਕ ਜੱਚ ਰਹੀ ਹੈ, ਪਰ ਆਮ ਆਦਮੀ ਪਾਰਟੀ ਪਤਾ ਨਹੀਂ ਕਿਉਂ ਇਸ ਮਾਮਲੇ ਦੇ ਉੱਪਰ ਚੁੱਪ ਹੈ। ਭਗਵੰਤ ਮਾਨ ਦੇ ਘਰ ਜਿਹੜੀ ਰੇਡ ਪਈ ਆ ਦਿੱਲੀ ਕਪੂਰਥਲਾ ਹਾਊਸ 'ਚ, ਇਹ ਕਪੂਰਥਲਾ ਪੰਜਾਬ ਵਾਲਾ ਨਹੀਂ ਹੈ, ਦਿੱਲੀ ਵਾਲਾ, ਉੱਥੇ ਭਗਵੰਤ ਮਾਨ ਨੂੰ ਰਿਹਾਇਸ਼ ਮਿਲੀ ਹੈ, ਰੇਡ ਪਈ ਤਾਂ ਉਸ ਤੋਂ ਬਾਅਦ ਕਈ ਸਵਾਲ ਉੱਠੇ ਨੇ। ਹੁਣ ਮੈਂ ਵੇਖ ਰਿਹਾ ਸੀਗਾ ਕੁਝ ਸੀਨੀਅਰ ਪੱਤਰਕਾਰ ਜਿਨ੍ਹਾਂ 'ਚ ਦੀਪਕ ਚਨਾਰਥਲ ਹੈ, ਉਹ ਤਾਂ ਇਹ ਵੀ ਸ਼ੰਕਾ ਪ੍ਰਗਟਾ ਰਹੇ ਨੇ। ਉਹ ਕਹਿੰਦੇ ਇਹ ਰੇਡ ਰਵਨੀਤ ਬਿੱਟੂ ਨਾਲ ਭਗਵੰਤ ਮਾਨ ਦੀ ਯਾਰੀ ਹੈ, ਉਹਦੇ ਰਾਹੀਂ ਆਪੇ ਮਰਵਾਈ ਹੈ ਭਗਵੰਤ ਮਾਨ ਨੇ, ਕਿਉਂਕਿ ਭਗਵੰਤ ਮਾਨ ਦੀ ਪੂਰੀ ਰਿਹਾਇਸ਼ ਦੇ ਉੱਪਰ ਉਹ ਪੱਤਰਕਾਰ ਸਾਹਿਬ ਦਾ ਕਹਿਣਾ ਹੈ ਕਿ ਦਿੱਲੀ ਵਾਲਿਆਂ ਦਾ ਕਬਜ਼ਾ ਹੋਇਆ ਪਿਆ। ਭਗਵੰਤ ਮਾਨ ਨੂੰ ਇੱਕ ਕਮਰਾ ਛੱਡਿਆ ਤੇ ਬਾਕੀ ਉਹ ਵਰਤੀ ਜਾਂਦੇ ਨੇ। ਉਹ ਸਾਰਾ ਕੁਝ ਛਡਾਉਣ ਲਈ ਭਗਵੰਤ ਮਾਨ ਨੇ ਇਹ ਕੰਮ ਕਰਵਾਇਆ। ਹੁਣ ਇਹਦੇ 'ਚ ਕਿੰਨਾ ਸੱਚ ਹੋ ਸਕਦਾ ਹੈ, ਇਹ ਤੁਸੀਂ ਆਪੇ ਸੋਚੋ। ਮੈਨੂੰ ਜਾਪਦਾ ਹੈ ਵੀ ਹਾਂ, ਇਹ ਠੀਕ ਵੀ ਹੋ ਸਕਦੀ ਹੈ ਗੱਲ। ਉਹ ਯਾਰ, ਇਹ ਸਿਆਸਤ ਆ ਤੇ ਇਹ ਮੌਕਾ ਪ੍ਰਸਤੀ ਸਿਆਸਤ ਆ। ਇਹਦੇ 'ਚ ਕੁਝ ਵੀ ਮੌਕਾ ਪ੍ਰਸਤੀਆਂ ਕਿਸੇ ਵੀ ਟਾਈਮ ਹੋ ਸਕਦੀਆਂ ਨੇ। ਕੋਈ ਸਟੈਂਡ, ਕੋਈ ਜ਼ਬਾਨ, ਕੋਈ ਰੂਲ, ਕੋਈ ਅਸੂਲ ਇਸ ਸਿਆਸਤ ਚੋਂ ਲੱਭਣੇ ਇਹ ਬਚਪਨਾ ਹੈ।
ਅਗਲੀ ਵੱਡੀ ਖਬਰ ਹੈ ਕਿ ਅੱਜ ਪੰਜਾਬ ਦੇ ਤਿੰਨ ਮੰਤਰੀਆਂ ਦੀ ਪੁਲਿਸ ਦੇ ਨਾਲ ਤੂੰ ਤੂੰ ਮੈਂ ਮੈਂ ਹੋਈ ਹੈ ਤੇ ਖਹਿਬਾਜੀ ਹੋਈ ਹੈ। ਮਾਮਲਾ ਦਿੱਲੀ ਦਾ ਹੈ। ਪੰਜਾਬ ਦੇ ਜਿਹੜੇ ਮੰਤਰੀ ਨੇ ਅਮਨ ਅਰੋੜਾ, ਜਿਹੜੇ ਆਮ ਆਦਮੀ ਪਾਰਟੀ ਦੇ ਪ੍ਰਧਾਨ ਨੇ ਉਹ, ਤੇ ਪੰਜਾਬ ਦੇ ਕੈਬਨਿਟ ਮੰਤਰੀ ਲਾਲਜੀਤ ਭੁੱਲਰ ਤੇ ਐਮਐਲਏ ਲਾਡੀ ਢੌਸ, ਇਹਨਾਂ ਦੇ ਨਾਲ ਦਿੱਲੀ ਪੁਲਿਸ ਦੀ ਤੂੰ ਤੂੰ ਮੈਂ ਮੈਂ ਬਹੁਤ ਜ਼ਬਰਦਸਤ ਹੋਈ ਹੈ ਔਰ ਪੁਲਿਸ ਨੇ ਇਹਨਾਂ ਨੂੰ ਥਾਣੇ ਵੀ ਨਹੀਂ ਵੜਨ ਦਿੱਤਾ ਔਰ ਉਹਦੀ ਵੀਡੀਓ ਵੱਡੇ ਪੱਧਰ ਤੇ ਵਾਇਰਲ ਹੋ ਰਹੀ ਹੈ ਔਰ ਅਮਨ ਅਰੋੜਾ ਖੁਦ ਪੁਲਿਸ ਦੇ ਸਾਹਮਣੇ ਲਾਈਵ ਹੋਏ ਨੇ। ਮਾਮਲਾ ਕੀ ਹੈ? ਅਮਨ ਅਰੋੜਾ ਇਹ ਦੱਸ ਰਿਹਾ ਪੁਲਿਸ ਇਹਨਾਂ ਦੇ ਨਾਲ ਤੂੰ ਤੂੰ ਮੈਂ ਮੈਂ ਕਰ ਰਹੀ ਹੈ। ਅਮਨ ਅਰੋੜਾ ਕਹਿ ਰਿਹਾ ਵੀ ਸਾਡੇ ਕੁਝ ਬੰਦਿਆਂ ਨੇ ਸ਼ਿਕਾਇਤ ਕੀਤੀ ਸੀ ਵੀ ਬੀਜੇਪੀ ਦੇ ਕੁਝ ਬੰਦੇ ਜਿਹੜੇ ਨੇ ਉਹ ਪੈਸੇ ਵੰਡ ਰਹੇ ਨੇ, ਤੇ ਕਹਿੰਦਾ ਉਲਟਾ ਇਹ ਪੁਲਿਸ ਨੇ ਸਾਡੇ ਸ਼ਿਕਾਇਤ ਕਰਨ ਵਾਲੇ ਬੰਦਿਆਂ ਨੂੰ ਹੀ ਅੰਦਰ ਬਿਠਾ ਲਿਆ ਥਾਣੇ ਦੇ। ਉਹਨਾਂ ਨੇ ਸਾਨੂੰ ਬੁਲਾਇਆ, ਅਸੀਂ ਉਹਨਾਂ ਦੇ ਮਗਰ ਆਏ ਆ ਤੇ ਪੁਲਿਸ ਜਿਹੜੀ ਆ ਉਹ ਸਾਨੂੰ ਅੰਦਰ ਹੀ ਨਹੀਂ ਜਾਣ ਦੇ ਰਹੀ ਤੇ ਉਲਟਾ ਸਾਡੇ ਨਾਲ ਤੂੰ ਤੂੰ ਮੈਂ ਮੈਂ ਔਰ ਬਦਤਮੀਜੀ ਕਰ ਰਹੀ ਹੈ। ਔਰ ਇਹ ਵੀਡੀਓ ਵੱਡੇ ਪੱਧਰ ਤੇ ਵਾਇਰਲ ਹੋ ਰਹੀ ਹੋਣੇ, ਇਹਦਾ ਸੱਚ ਕੀ ਆ ਇਹ ਤਾਂ ਪੜਤਾਲ 'ਚ ਪਤਾ ਲੱਗ ਸਕਦਾ ਹੈ, ਪਰ ਅਮਨ ਅਰੋੜਾ ਹੋਰੀ ਇਹ ਦਾਅਵਾ ਕਰ ਰਹੇ ਨੇ।
ਅਗਲੀ ਵੱਡੀ ਗੱਲ, ਅਗਲੀ ਵੱਡੀ ਖਬਰ ਹੈ ਕਿ ਜਿਹੜੇ ਅੰਮ੍ਰਿਤਪਾਲ ਹੈ ਉਹਨਾਂ ਦੇ ਉੱਪਰ ਐਮਐਸ ਐਨਐਸਏ ਲਾ ਕੇ ਤੇ ਡਿਬਰੂਗੜ੍ਹ ਜੇਲ੍ਹ 'ਚ ਬੰਦ ਕੀਤਾ। ਉਸ ਤੋਂ ਬਾਅਦ ਉਹ ਐਮਪੀ ਜਿੱਤ ਚੁੱਕੇ ਨੇ। ਉਹਨਾਂ ਵੱਲੋਂ ਹੁਣ ਹਾਈ ਕੋਰਟ 'ਚ ਪਟੀਸ਼ਨ ਪਾਈ ਹੋਈ ਆ ਵੀ ਜਿਹੜਾ ਐਨਐਸਏ ਮੇਰੇ ਤੇ ਬਾਰ-ਬਾਰ ਵਧਾਇਆ ਜਾ ਰਿਹਾ ਗਲਤ ਆ, ਮੇਰੇ ਮੈਂ ਇਸ ਤਰ੍ਹਾਂ ਦਾ ਕੋਈ ਜੁਰਮ ਨਹੀਂ ਕੀਤਾ, ਕੋਈ ਮੈਂ ਇਸ ਤਰ੍ਹਾਂ ਦੀ ਵੱਡੀ ਵਾਰਦਾਤ ਨਹੀਂ ਕੀਤੀ ਤੇ ਮੇਰੇ ਤੇ ਐਨਐਸਏ ਕਿਉਂ ਲਾਇਆ? ਤਾਂ ਫਿਰ ਹਾਈ ਕੋਰਟ ਨੇ ਹੁਣ ਪੰਜਾਬ ਦੇ ਥਾਣਿਆਂ ਚੋਂ ਰਿਕਾਰਡ ਮੰਗਿਆ। ਹਾਈ ਕੋਰਟ ਨੇ ਰਿਕਾਰਡ ਮੰਗਿਆ ਕਿ ਜਿੱਥੇ-ਜਿੱਥੇ ਅੰਮ੍ਰਿਤਪਾਲ ਹੋਰਾਂ ਦੇ ਉੱਪਰ ਪਰਚੇ ਦਰਜ ਨੇ, ਕੇਸ ਦਰਜ ਨੇ, ਉਹ ਰਿਕਾਰਡ ਲੈ ਕੇ ਆਵੇ ਪੁਲਿਸ ਵੀ ਉਹ ਕਿੱਡੇ ਕੁ ਵੱਡੇ ਪਰਚੇ ਨੇ, ਉਹਨਾਂ ਤੇ ਕਿੱਡੇ ਕੁ ਵੱਡੇ ਦੋਸ਼ ਨੇ, ਉਹਨਾਂ ਤੇ ਕਿੱਡੇ ਕੁ ਵੱਡੇ ਗੁਨਾਹ ਨੇ, ਤਾਂ ਕਿ ਹਾਈ ਕੋਰਟ ਉਹਦੇ ਆਧਾਰ ਤੇ ਇਹ ਵਾਚ ਸਕੇ ਵੀ ਕੀ ਉਹਨਾਂ ਤੇ ਐਨਐਸਏ ਬਣਦਾ ਕਿ ਗਲਤ ਲੱਗਾ ਹੋਇਆ। ਹੁਣ ਸਾਰਿਆਂ ਦੀਆਂ ਨਿਗਾਹਾਂ ਹਾਈ ਕੋਰਟ ਵੱਲ ਲੱਗੀਆਂ ਹੋਈਆਂ ਨੇ ਕਿ ਹਾਈ ਕੋਰਟ ਇਹਦੇ ਉੱਪਰ ਕੀ ਫੈਸਲਾ ਲੈ ਕੇ ਆਏਗੀ। ਪਰ ਹਾਈ ਕੋਰਟ ਨੇ ਸਤਾਰਾਂ ਫਰਵਰੀ ਤੱਕ ਉਹਨਾਂ ਥਾਣਿਆਂ ਨੂੰ ਰਿਕਾਰਡ ਪੇਸ਼ ਕਰਨ ਲਈ ਕਹਿ ਦਿੱਤਾ ਹੈ। ਹੁਣ ਥਾਣੇ ਕਿੱਦਾਂ ਦੇ ਤੇ ਕੀ ਰਿਕਾਰਡ ਪੇਸ਼ ਕਰਦੇ ਨੇ, ਇਹਦੇ ਆਧਾਰ ਦੇ ਉੱਪਰ ਅੱਗੇ ਜੋ ਨਤੀਜਾ ਹੈ ਉਹ ਨਿਕਲ ਕੇ ਸਾਹਮਣੇ ਆਏਗਾ। ਅਗਲੀ ਵੱਡੀ ਖਬਰ ਹੈ ਕਿ ਐਸਕੇਐਮ ਦੀ ਫਿਰ ਅੱਜ ਮੋਹਾਲੀ ਦੇ ਇੱਕ ਹੋਟਲ ਦੇ ਵਿੱਚ ਮੀਟਿੰਗ ਹੈ।
ਕੱਲ ਜਦੋਂ ਬਜਟ ਪਾਸ ਹੋਇਆ, ਕਿਸਾਨਾਂ ਨੇ ਬਹੁਤ ਵੱਡਾ ਇਤਰਾਜ਼ ਕੀਤਾ। ਦੋ, ਪਹਿਲਾ ਇਤਰਾਜ਼ ਕਿ ਸਾਡੇ ਨਾਲ ਧੋਖਾ ਕੀਤਾ, ਸਾਡੇ ਨਾਲ ਠੱਗੀ ਕੀਤੀ ਕੇਂਦਰ ਸਰਕਾਰ ਨੇ। ਉਹ ਕਹਿੰਦੇ ਸਾਨੂੰ ਤਾਂ ਇਹਨਾਂ ਨੇ, ਕੇਂਦਰ ਸਰਕਾਰ ਨੇ ਮੀਟਿੰਗ ਦਿੱਤੀ ਆ ਚੌਦਾਂ ਫਰਵਰੀ ਦੀ, ਤੇ ਬਹਾਨਾ ਸਾਨੂੰ ਇਹ ਦੱਸਿਆ ਵੀ ਵੇਖੋ ਦਿੱਲੀ ਦੇ ਇਲੈਕਸ਼ਨ ਚੱਲ ਰਹੇ ਨੇ ਤੇ ਇਲੈਕਸ਼ਨਾਂ 'ਚ ਅਸੀਂ ਕੋਈ ਵੀ ਐਲਾਨ ਲੋਕਾਂ ਦੇ ਹੱਕ ਦਾ ਕਰ ਨਹੀਂ ਸਕਦੇ, ਇਹ ਨਿਯਮ ਹੈ, ਇਸ ਕਰਕੇ ਅਸੀਂ ਤੁਹਾਡੇ ਨਾਲ ਮੀਟਿੰਗ ਦਿੱਲੀ ਦੀਆਂ ਵੋਟਾਂ ਤੋਂ ਪਹਿਲਾਂ ਨਹੀਂ ਕਰ ਸਕਦੇ, ਤੇ ਇਸ ਕਰਕੇ ਚੌਦਾਂ ਫਰਵਰੀ ਦੀ ਮੀਟਿੰਗ ਦਿੱਤੀ ਦੂਰ। ਤੇ ਕਿਸਾਨ ਕਹਿੰਦੇ ਵੀ ਕੱਲ ਇਹਨਾਂ ਨੇ ਬਜਟ ਪਾਸ ਕੀਤਾ, ਉਹਦੇ 'ਚ ਇਹਨਾਂ ਨੇ ਛੱਤੀ ਸੌ ਐਲਾਨ ਕਰਤਾ, ਭਾਵੇਂ ਟੁੱਟੇ ਭੱਜੇ ਕੀਤੇ ਪਰ ਕੀਤੇ ਤਾਂ ਹੈ ਨਾ। ਔਰ ਉਹਨੂੰ ਕੇਂਦਰ ਸਰਕਾਰ ਇਹ ਕਹਿ ਰਹੀ ਹੈ ਵੀ ਅਸੀਂ ਲੋਕਾਂ ਦੇ ਹੱਕ 'ਚ ਆਹ ਕਰਤਾ, ਉਹ ਕਰਤਾ, ਫਲਾਨ ਕਰਤਾ, ਢਿਮਕ ਕਰਤਾ। ਕਿਸਾਨ ਕਹਿੰਦੇ ਨੇ ਵੀ ਜੇਕਰ ਬਜਟ ਪਾਸ ਕਰਕੇ ਐਲਾਨ ਕੀਤੇ ਜਾ ਸਕਦੇ ਨੇ, ਲੋਕਾਂ ਨੂੰ ਰਿਆਇਤਾਂ, ਲੋਕਾਂ ਨੂੰ ਆਹ ਦੇਤਾ, ਉਹ ਦੇਤਾ, ਆਹ ਦੇਤਾ, ਤਾਂ ਫਿਰ ਕਿਸਾਨਾਂ ਦੇ ਮੁੱਦੇ ਤੇ ਗੱਲ ਕਰਕੇ ਕਿਉਂ ਨਹੀਂ ਫੈਸਲਾ ਦਿੱਤਾ ਜਾ ਸਕਦਾ ਸੀ? ਜਾਂ ਕਿਸਾਨਾਂ ਨਾਲ ਮੀਟਿੰਗ ਕਰਕੇ ਫਿਰ ਦਿੱਲੀ ਦੀਆਂ ਚੱਲਦੀਆਂ ਚੋਣਾਂ ਦੇ ਦਰਮਿਆਨ ਕਿਉਂ ਨਹੀਂ ਕੋਈ ਹੱਲ ਕੱਢਿਆ ਜਾ ਸਕਦਾ ਸੀਗਾ? ਫਿਰ ਉੱਥੇ ਦਿੱਲੀ ਦੀਆਂ ਚੋਣਾਂ ਦਾ ਬਹਾਨਾ ਕਿਉਂ ਬਣਾਇਆ ਗਿਆ? ਦੇਖੋ, ਇੱਥੇ ਸਿੱਧਾ ਸਿੱਧਾ ਸ਼ੰਕਾ ਹੀ ਆ, ਜੇ ਤੇ ਕੇਂਦਰ ਸਰਕਾਰ ਨੇ ਕਿਸਾਨਾਂ ਨੂੰ ਕੁਝ ਦੇਣਾ ਹੁੰਦਾ ਤਾਂ ਉਹ ਫਿਰ ਵੋਟਾਂ ਤੋਂ ਪਹਿਲਾਂ ਮੀਟਿੰਗ ਕਰਨੀ ਸੀ, ਸਗੋਂ ਜਾਣ ਕੇ ਵੀ ਕਰਨੀ ਸੀ, ਤਾਂ ਕਿ ਦਿੱਲੀ ਦੇ ਵਿੱਚ ਜਿਹੜੇ ਕੋਈ ਕਿਸਾਨੀ ਨਾਲ ਜੁੜੇ ਪਰਿਵਾਰ ਨੇ ਜਾਂ ਜਿਨ੍ਹਾਂ ਦੇ ਰਿਸ਼ਤੇਦਾਰ ਕਿਸਾਨੀ ਨਾਲ ਜੁੜੇ ਨੇ, ਉਹਨਾਂ ਦੀਆਂ ਵੋਟਾਂ ਖਿੱਚੀਆਂ ਜਾ ਸਕਦੀਆਂ ਵੀ ਵੇਖੋ ਅਸੀਂ ਕਿਸਾਨਾਂ ਲਈ ਆਹ ਕਰਤਾ, ਉਹ ਕਰਤਾ ਕਹਿ ਕੇ। ਪਰ ਜਾਪਦਾ ਆ ਵੋਟਾਂ ਤੋਂ ਬਾਅਦ ਦੀ ਮੀਟਿੰਗ ਦੇਣੀ ਕਲੀਅਰ ਕੱਟ ਹੈ ਕਿ ਕਿਸਾਨਾਂ ਦੇ ਪੱਖ 'ਚ ਕੇਂਦਰ ਸਰਕਾਰ ਕੋਈ ਫੈਸਲਾ ਦੇਣਾ ਨਹੀਂ ਚਾਹੁੰਦੀ। ਜੇ ਚਾਹੁੰਦੀ ਹੁੰਦੀ ਤਾਂ ਕਿਸਾਨਾਂ ਨਾਲ ਮੀਟਿੰਗ ਵੀ ਵੋਟਾਂ ਤੋਂ ਪਹਿਲਾਂ ਹੁੰਦੀ ਤੇ ਫਿਰ ਫੈਸਲਾ ਵੀ ਪਹਿਲਾਂ ਆਉਂਦਾ, ਠੀਕ, ਤਾਂ ਕਿ ਉਹਨਾਂ ਨੂੰ ਫਾਇਦਾ ਹੁੰਦਾ ਵੋਟਾਂ 'ਚ। ਪਰ ਉਹਨਾਂ ਨੂੰ ਪਤਾ ਹੈ ਕਿ ਅਸੀਂ ਕਿਸਾਨਾਂ ਲਈ ਕੱਖ ਨਹੀਂ ਕਰਨਾ, ਇਸੇ ਕਰਕੇ ਉਹ ਬਾਅਦ 'ਚ ਲੈ ਕੇ ਗਏ ਆ ਮੀਟਿੰਗ, ਤਾਂ ਕਿ ਦਿੱਲੀ ਦੀਆਂ ਵੋਟਾਂ ਤੇ ਉਹਨਾਂ ਨੂੰ ਨੁਕਸਾਨ ਨਾ ਹੋਵੇ ਕੋਈ। ਤਾਂ ਇਹਦੇ ਬਾਰੇ ਤੁਸੀਂ ਆਪਣਾ ਕਮੈਂਟ, ਆਪਣਾ ਵਿਚਾਰ ਜ਼ਰੂਰ ਲਿਖ ਦਿਓ। ਬਾਕੀ ਜਿਹੜਾ ਬਜਟ ਕੱਲ ਪਾਸ ਹੋਇਆ, ਉਹਦੇ 'ਚ ਇੱਕ ਵੱਡਾ ਰੌਲਾ ਕਿ ਮੱਧ ਵਰਗ ਨੂੰ ਵੱਡੀ ਰਾਹਤ। ਤਾਂ ਮੈਂ ਪੁੱਛਣਾ ਚਾਹਣਾ, ਚਲੋ ਤੁਹਾਡੇ ਪਿੰਡ 'ਚ ਕਿੰਨੇ ਲੋਕ ਨੇ ਜਿਹੜੇ ਪਹਿਲਾਂ ਟੈਕਸ ਭਰਦੇ ਸੀ? ਕਹਿੰਦੇ ਜੀ ਮੱਧ ਵਰਗ ਨੂੰ ਟੈਕਸ ਤੋਂ ਛੋਟ, ਟੈਕਸ ਤੋਂ। ਮੈਂ ਤੁਹਾਨੂੰ ਪੁੱਛਣਾ ਚਾਹਣਾ, ਤੁਹਾਡੇ ਪਿੰਡ ਦੇ ਵਿੱਚ ਤੁਹਾਡੇ ਆਂਢ ਗੁਆਂਢ ਕਿੰਨੇ ਲੋਕ ਸੀ ਜਦੋਂ ਸੱਤ ਲੱਖ ਤੇ ਟੈਕਸ ਲੱਗਦਾ ਸੀ ਤੇ ਕਿੰਨੇ ਲੋਕਾਂ ਨੂੰ ਟੈਕਸ ਦੇਣਾ ਪੈਂਦਾ ਸੀ? ਦੱਸੋ ਤੁਹਾਨੂੰ, ਤੁਹਾਡੇ ਆਂਢ ਗੁਆਂਢ ਨੂੰ ਕਿੰਨਿਆਂ ਨੂੰ ਦੇਣਾ ਪੈਂਦਾ ਸੀ? ਜਦੋਂ ਤੁਹਾਨੂੰ ਨਾ ਹੀ ਕੋਈ ਨਹੀਂ ਸੁੱਝ ਰਿਹਾ ਤਾਂ ਫਿਰ ਰਾਹਤ ਕਿਹਨੂੰ ਮਿਲੀ ਹੈ? <laughs> ਮਿੱਤਰੋ, ਇਹ ਐਵੇਂ ਰੌਲੇ ਪੈ ਗਏ। ਮਤਲਬ ਜਿਨ੍ਹਾਂ ਲੋਕਾਂ ਨੇ ਫਿਰ ਮੋਟਾ ਕਮਾਇਆ, ਜੇ ਉਹ ਟੈਕਸ ਦੇ ਵੀ ਦੇਣਗੇ ਤੇ ਕੋਈ ਚੱਕਰ ਨਹੀਂਗਾ। ਪਰ
ਸਵਾਲ ਇਹ ਆ ਕਿ ਇਹ ਜਿਹੜੀਆਂ ਟੈਕਸ ਸਲੈਬਾਂ ਨੇ, ਇਹ ਗੋਟੀਆਂ ਦੀ ਖੇਡ ਆ। ਜਦੋਂ ਇਹਦੀ ਕੈਲਕੂਲੇਸ਼ਨ ਤੁਸੀਂ ਕਰੋਗੇ ਤਾਂ ਇਹ ਅਲਟੀਮੇਟਲੀ ਇਹਦਾ ਫਾਇਦਾ, ਜਿਹੜਾ ਹੁਣ ਇਹਨਾਂ ਨੇ ਸਲੈਬ ਬਣਾਈ, ਹੁਣ ਜਿਹੜਾ ਫਾਰਮੂਲਾ ਬਣਾਇਆ ਨਾ, ਇਹਦਾ ਫਾਇਦਾ ਸਰਕਾਰ ਨੂੰ ਹੀ ਹੋਣਾ, ਲੋਕਾਂ ਨੂੰ ਇਹਦਾ ਕੋਈ ਫਾਇਦਾ ਫੂਦਾ ਨਹੀਂ ਹੋਣਾ। ਤੁਸੀਂ ਆਪ ਅੰਕੜੇ ਕੱਢ ਕੇ ਦੇਖ ਲਿਓ, ਨਾ ਇਸ ਬਜਟ ਦੇ ਵਿੱਚ ਮਜ਼ਦੂਰਾਂ ਨੂੰ ਕੱਖ ਦਿੱਤਾ, ਨਾ ਬੇਰੁਜ਼ਗਾਰਾਂ ਨੂੰ ਕੱਖ ਦਿੱਤਾ, ਨਾ ਦੁਕਾਨਦਾਰਾਂ ਨੂੰ ਕੱਖ ਦਿੱਤਾ, ਨਾ ਹੀ ਕਿਸਾਨਾਂ ਲਈ ਕੋਈ ਐਲਾਨ ਕੀਤਾ। ਤੇ ਦੇਸ਼ ਦੇ ਵਿੱਚ ਸਭ ਤੋਂ ਵੱਡੇ ਤਬਕੇ ਹੀ ਇਹ ਨੇ। ਦੇਸ਼ ਦੀ ਨੱਬੇ ਪਰਸੈਂਟ ਆਬਾਦੀ ਮਜ਼ਦੂਰ, ਕਿਸਾਨ, ਮੁਲਾਜ਼ਮ, ਦੁਕਾਨਦਾਰ ਤੇ ਬੇਰੁਜ਼ਗਾਰ ਆਹੀ ਹੈ ਨਾ। ਇਹਨਾਂ ਲਈ ਫਿਰ ਕੀ ਕੀਤਾ? ਐਵੇਂ ਲੋਲੀਪੌਪ, ਐਵੇਂ ਧੂੜ ਧੜੱਕਾ, ਆ ਕਰਤਾ ਉਹ ਕਰਤਾ, ਕੀਤਾ ਕਤਰਿਆ ਕੱਖ ਨਹੀਂ। ਆਖਰ ਚ ਕਹੂੰਗਾ ਬਸ ਉਹ ਕੀਤਾ, ਆਖੇ ਹੱਥੋਂ ਕੁਛ ਦੇਣਾ ਨਹੀਂ ਤੇ ਮੂੰਹੋਂ ਫਿੱਕੇ ਪੈਣਾ ਨਹੀਂ, ਖਾ ਬੱਚਾ ਤੇਰਾ ਹੀ ਹੈ, ਖਾ ਬੱਚਾ ਤੇਰਾ ਹੀ ਹੈ।